ਧਿਆਨ ਰੱਖਣਾ ਹੈ ਕਿ ਤੁਹਾਡੇ ਇਨਫੈਕਸ਼ਨ ਨਾ ਹੋਏ। ਜੇ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਬਹੁਤ ਦੇਰ ਤੋਂ ਚੱਲ ਰਹੀ ਹੈ, ਤੁਸੀਂ ਇਨਫੈਕਸ਼ਨ ਦਾ ਖਾਸ ਧਿਆਨ ਰੱਖੋ ਕਿ ਤੁਸੀਂ ਆਪਣੇ ਕੱਪੜਿਆਂ ਨੂੰ ਹਾਈਜੀਨ ਰੱਖੋ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ ਸਿੰਘ।
ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡੀ ਹੋਸਟ ਡਾਕਟਰ ਵਿਭਾ ਸਰਾਂ।
ਅੱਜ ਆਪਾਂ ਬਹੁਤ ਇੰਪੋਰਟੈਂਟ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਪਿਸ਼ਾਬ ਦਾ ਲੀਕ ਹੋ ਜਾਣਾ, ਜਿਸ ਨੂੰ ਯੂਰੀਨਰੀ ਇਨਕੌਂਟੀਨੈਂਸ ਕਿਹਾ ਜਾਂਦਾ ਹੈ। ਜ਼ਿਆਦਾਤਰ ਇਹ ਔਰਤਾਂ 'ਚ ਪਾਇਆ ਜਾਂਦਾ ਹੈ ਔਰ ਮਰਦਾਂ ਦੇ ਵਿੱਚ ਵੀ ਪਾਇਆ ਜਾਂਦਾ ਹੈ। ਇਸ ਦੇ ਵਿੱਚ ਕੀ ਕੁਝ ਹੁੰਦਾ ਹੈ, ਕਿੰਨੇ ਪ੍ਰਕਾਰ ਦਾ ਹੁੰਦਾ ਹੈ ਔਰ ਇਸ ਦਾ ਕੀ ਹੱਲ ਹੈ ਔਰ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਔਰ ਇਸੇ ਵੀਡੀਓ ਕਰਕੇ ਸਾਡੇ ਨਾਲ ਮੌਜੂਦ ਨੇ ਮੇਰੇ ਵਾਈਫ ਡਾਕਟਰ ਵਿਭਾ ਸਰਾਂ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਜੀ ਆਇਆਂ ਨੂੰ ਕਰਦੇ ਹਾਂ ਆਪਣੇ YouTube channel ਤੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਡਾਕਟਰ ਵਿਭਾ ਸਰਾਂ ਨੇ ਜੋ ਤੁਹਾਨੂੰ ਗੱਲਾਂ ਦੱਸੀਆਂ ਔਰ ਤੁਸੀਂ ਉਹਨਾਂ ਤੇ ਅਮਲ ਵੀ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਤੁਸੀਂ ਦੱਸਿਆ ਸੀਗਾ ਪੀਰੀਅਡਸ ਰਿਗਾਰਡਿੰਗ, ਮਾਹਵਾਰੀ ਜਦੋਂ ਬੰਦ ਹੋ ਜਾਂਦੀ ਹੈ ਔਰਤਾਂ ਦੀ, ਉਸ ਤੋਂ ਬਾਅਦ ਕੀ ਕਰਨਾ ਚਾਹੀਦਾ ਹੈ। ਥਾਇਰਾਇਡ ਦੇ ਲਈ ਤੁਸੀਂ ਦੱਸਿਆ ਸੀਗਾ ਵੀ ਥਾਇਰਾਇਡ ਦੇ ਵਿੱਚ ਕੀ ਕੁਝ ਖਾਣਾ ਚਾਹੀਦਾ, ਕੀ ਕੁਝ ਨਹੀਂ ਖਾਣਾ ਚਾਹੀਦਾ। ਤੁਸੀਂ ਇੱਕ ਯੂਟੀਆਈ ਤੇ ਵੀਡੀਓ ਬਣਾਈ ਸੀਗੀ ਵੀ ਔਰਤਾਂ ਦੇ ਵਿੱਚ ਪਿਸ਼ਾਬ ਦੀ ਇਨਫੈਕਸ਼ਨ ਕਿਵੇਂ ਹੋ ਜਾਂਦੀ ਹੈ, ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਕਰਕੇ ਅੱਜ ਅਸੀਂ ਫੇਰ ਦੋਨੋਂ ਮੌਜੂਦ ਹਾਂ, ਜਿਸ ਦੇ ਵਿੱਚ ਅਸੀਂ ਇੱਕ ਕਸਰਤਾਂ ਵੀ ਤੁਹਾਨੂੰ ਦੱਸਾਂਗੇ ਵੀ ਅਗਰ ਤੁਹਾਨੂੰ ਪਿਸ਼ਾਬ ਲੀਕ ਹੋ ਰਿਹਾ ਹੈ, ਯੂਰਿਨ ਲੀਕੇਜ ਹੈ, ਯੂਰੀਨਰੀ ਇਨਕੌਂਟੀਨੈਂਸ ਹੈ, ਪਿਸ਼ਾਬ ਤੇ ਕੰਟਰੋਲ ਨਹੀਂ ਹੈ, ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਸਾਨੂੰ ਨਹੀਂ ਜਾਣਦੇ ਹੋ, ਅਸੀਂ ਦੋਨੋਂ ਰਲ ਕੇ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ ਪਿਛਲੇ ਦਸ ਸਾਲ ਤੋਂ। ਅਗਰ ਮੈਂ ਇਹਨਾਂ ਬਾਰੇ ਦੱਸਾਂ, ਇਹ ਪਿਛਲੇ ਬਾਰਾਂ ਸਾਲ ਤੋਂ ਹੀਰੋ ਹਾਰਟ ਡੀਐਮਸੀ ਲੁਧਿਆਣਾ ਦੇ ਵਿੱਚ ਬਤੌਰ ਸੀਨੀਅਰ ਫਿਜ਼ੀਓਥੈਰੇਪਿਸਟ ਇਹਨਾਂ ਨੇ ਸੇਵਾਵਾਂ ਦਿੱਤੀਆਂ। ਹੁਣ ਉੱਥੋਂ ਇਹਨਾਂ ਨੇ ਰਿਜ਼ਾਈਨ ਦੇ ਕੇ ਆਪਾਂ ਨੂੰ ਜੁਆਇਨ ਕਰ ਲਿਆ ਹੈ। ਪਿਛਲੇ ਦੋ ਮਹੀਨੇ ਤੋਂ ਇਹ ਸਾਡੇ ਨਾਲ ਆਪਣੀ ਕਲੀਨਿਕ ਤੇ ਕੰਮ ਕਰਦੇ ਨੇ, ਜਿੱਥੇ ਅਸੀਂ ਦੋਨੇ ਰਲ ਕੇ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਨਾਲ ਦੀ ਨਾਲ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਡੀਆਂ ਉੱਥੇ ਤਿੰਨ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਮੈਮ ਦੀ ਆਈਡੀ ਡਾਕਟਰ ਵਿਭਾ ਸਰਾਂ ਔਰ ਆਪਣੀ ਆਈਡੀ ਇੱਕ ਡਾਕਟਰ ਗੁਰਸ਼ੇਰ ਸਿੰਘ, ਉੱਥੇ ਫੋਲੋ ਜਰੂਰ ਕਰਨਾ। ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ, ਉੱਥੇ ਵੀ ਫੋਲੋ ਕਰੋ। ਅਗਰ ਚੈਨਲ ਤੇ ਨਵੇਂ ਹੋ ਤਾਂ ਡਾਕਟਰ ਗੁਰਸ਼ੇਰ ਵਲੌਗਸ ਨੂੰ ਸਬਸਕ੍ਰਾਈਬ ਜਰੂਰ ਕਰਿਓ। ਸੋ ਆਓ ਸ਼ੁਰੂ ਕਰੀਏ ਅੱਜ ਕੰਮ ਦੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ, ਡਾਕਟਰ ਵਿਭਾ ਸਰਾਂ ਨੂੰ ਸਵਾਲ ਪੁੱਛਦੇ ਹਾਂ ਵੀ ਯੂਰੀਨਰੀ ਇਨਕੌਂਟੀਨੈਂਸ ਹੁੰਦਾ ਕੀ ਹੈ। ਜਿਸ ਤਰ੍ਹਾਂ ਆਪਾਂ ਪੰਜਾਬੀ ਭਾਸ਼ਾ 'ਚ ਪਹਿਲਾਂ ਦੱਸ ਕੇ ਹਟੇ ਹਾਂ ਵੀ ਪਿਸ਼ਾਬ ਦਾ ਲੀਕ ਹੋਣਾ। ਸੋ ਤੁਸੀਂ ਵਿਸਤਾਰ ਦੇ ਵਿੱਚ ਦੱਸੋ ਜੀ। ਸਭ ਤੋਂ ਪਹਿਲਾ ਸਵਾਲ, ਯੂਰੀਨਰੀ ਇਨਕੰਟੀਨੈਂਸ ਹੁੰਦਾ ਕੀ ਹੈ, ਪਿਸ਼ਾਬ ਲੀਕ ਹੋਣ ਦੇ ਕੀ ਕਾਰਨ ਨੇ, ਉਸ ਤੋਂ ਬਾਅਦ ਪੁੱਛਾਂਗੇ। ਜਿਹੜਾ ਪਹਿਲਾ ਸਵਾਲ ਹੈ ਉਸ ਦਾ ਜਵਾਬ ਦਿਓ ਜੀ।
ਜੀ ਡਾਕਟਰ ਸਾਹਿਬ, ਜਿਹੜਾ ਯੂਰੀਨਰੀ ਇਨਕੰਟੀਨੈਂਸ ਦੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ, ਇਹ ਬਹੁਤ ਹੀ ਗੰਭੀਰ ਸਮੱਸਿਆ ਹੈ। ਇਸ 'ਚ ਔਰਤਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਪਰ ਇਸ ਚੀਜ਼ ਨੂੰ ਡਿਸਕਸ ਨਹੀਂ ਕਰ ਪਾਉਂਦੀਆਂ ਖੁੱਲ੍ਹ ਕੇ। ਕਿਉਂ ਨਹੀਂ ਕਰ ਪਾਉਂਦੀਆਂ? ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਇਹ ਇੱਕ ਬਿਮਾਰੀ ਹੈ ਜਾਂ ਉਹਨਾਂ ਨੂੰ ਵੈਸੇ ਹੀ ਇਹ ਹੋ ਰਿਹਾ ਹੈ। ਯੂਰੀਨਰੀ ਇਨਕੰਟੀਨੈਂਸ ਯੂਰੀਨਰੀ ਇਨਕੰਟੀਨੈਂਸ ਮਤਲਬ ਪਿਸ਼ਾਬ ਦਾ ਲੀਕ ਹੋਣਾ, ਥੋੜਾ ਥੋੜਾ ਪਿਸ਼ਾਬ ਨਿਕਲ ਜਾਂਦਾ ਹੈ। ਕਦੋਂ? ਜਦੋਂ ਹੱਸਦੇ ਹਾਂ, ਜਦੋਂ ਐਕਸਰਸਾਈਜ਼ ਕਰਦੇ ਹਾਂ, ਜਦੋਂ ਖਾਂਸੀ ਹੁੰਦੀ ਆ ਜਾਂ ਕਿਸੇ ਨੂੰ ਜ਼ੁਕਾਮ ਹੋਇਆ ਹੁੰਦਾ, ਛਿੱਕ ਮਾਰਦੇ ਆ, ਉਹਨਾਂ ਦਾ ਪਿਸ਼ਾਬ ਥੋੜਾ ਥੋੜਾ ਲੀਕ ਹੋ ਜਾਂਦਾ।
ਹਾਂਜੀ,
ਜਦੋਂ ਉਹ ਬਾਥਰੂਮ 'ਚ ਜਾਂਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਕੱਪੜੇ ਹਲਕੇ ਹਲਕੇ ਗਿੱਲੇ ਰਹਿੰਦੇ ਆ ਜਾਂ ਉਹਨਾਂ 'ਚੋਂ ਸਮੈਲ ਆ ਰਹੀ ਹੈ, ਪਰ ਉਹ ਕਿਸੇ ਨਾਲ ਡਿਸਕਸ ਨਹੀਂ ਕਰਦੇ ਕਿ ਉਹਨਾਂ ਨੂੰ ਲੱਗਦਾ ਕਿ ਇਹ ਗੱਲ ਮੈਂ ਕਿਸੇ ਨੂੰ ਦੱਸ ਨਹੀਂ ਸਕਦੀ। ਯੈਸ, ਇਹ ਇੱਕ ਪ੍ਰੋਬਲਮ, ਇਹ ਸੱਚੀ ਇੱਕ ਪ੍ਰੋਬਲਮ ਹੈ ਜਿਹਦਾ ਇੱਕ ਹੱਲ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਇੱਕ ਇਨਫੈਕਸ਼ਨ ਦਾ ਸੋਰਸ ਬਣਾ ਰਹੇ ਹੋ ਇਸ ਚੀਜ਼ ਨੂੰ, ਨਹੀਂ ਤਾਂ ਤੁਸੀਂ ਇੱਕ ਇਨਫੈਕਸ਼ਨ ਦੇ ਨਾਲ ਜੂਝ ਸਕਦੇ। ਹੁਣ ਤੁਹਾਨੂੰ ਥੋੜਾ ਜਿਹਾ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਅਸੀਂ ਕਿਉਂ ਕਹਿੰਦੇ ਹਾਂ ਕਿ ਔਰਤਾਂ 'ਚ ਜ਼ਿਆਦਾ ਹੁੰਦਾ? ਕਿਉਂਕਿ ਔਰਤਾਂ 'ਚ ਬਹੁਤ ਸਾਰੇ ਬਦਲਾਅ ਆਉਂਦੇ ਆ, ਉਹਨਾਂ ਨੂੰ ਪ੍ਰੈਗਨੈਂਸੀਜ਼ ਹੁੰਦੀਆਂ। ਪ੍ਰੈਗਨੈਂਸੀ ਤੋਂ ਬਾਅਦ, ਮਤਲਬ ਬੱਚੇ ਪੈਦਾ ਕਰਨ ਤੋਂ ਬਾਅਦ ਜਿਹੜੀ ਮਾਸਪੇਸ਼ੀਆਂ ਹੁੰਦੀਆਂ ਉਹ ਕਮਜ਼ੋਰ ਹੋ ਜਾਂਦੀਆਂ। ਜਿਹੜੀ ਬਣਤਰ ਹੈ ਇਨ ਔਰਤਾਂ ਦੀ, ਉਹ ਮਰਦਾਂ ਨਾਲੋਂ ਥੋੜੀ ਡਿਫਰੈਂਟ ਹੁੰਦੀ ਹੈ, ਥੋੜੀ ਅਲੱਗ ਹੁੰਦੀ ਹੈ। ਇਸ ਕਰਕੇ ਇਹ ਜੋ ਪ੍ਰੋਬਲਮ ਹੈ ਇਹ ਜ਼ਿਆਦਾ ਔਰਤਾਂ 'ਚ ਪਾਈ ਜਾਂਦੀ ਹੈ। ਇਹ ਇੱਕ ਉਮਰ ਤੋਂ ਬਾਅਦ ਸ਼ੁਰੂ ਹੁੰਦੀ ਹੈ, ਜੋ ਸਾਰਿਆਂ 'ਚ ਹੋ ਜਾਂਦੀ ਹੈ ਔਰ ਇੱਕ ਵੱਡੀ ਉਮਰ 'ਚ ਜਾ ਕੇ ਇਹ ਵੱਧਦੀ ਜਾਂਦੀ ਹੈ। ਮੀਨੋਪੌਜ਼ ਤੋਂ ਬਾਅਦ ਇਹ ਜ਼ਿਆਦਾ ਹੁੰਦਾ। ਜਿਹੜੀ ਆਪਣੀ ਮਾਸਪੇਸ਼ੀਆਂ ਹੁੰਦੀਆਂ ਜੋ ਯੂਰਿਨ ਨੂੰ ਕੰਟਰੋਲ ਕਰਕੇ ਰੱਖਦੀਆਂ, ਜੋ ਪਿਸ਼ਾਬ ਨੂੰ ਕੰਟਰੋਲ ਕਰਕੇ ਰੱਖਦੀਆਂ, ਆਪਣੇ ਬਲੈਡਰ ਨੂੰ ਕੰਟਰੋਲ ਕਰਕੇ ਰੱਖਦੀਆਂ, ਜਦੋਂ ਉਹ ਵੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ, ਉਸ ਤੋਂ ਬਾਅਦ ਆਪਣਾ ਇਹ ਯੂਰੀਨਰੀ ਇਨਕੰਟੀਨੈਂਸ, ਪਿਸ਼ਾਬ ਦਾ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ ਥੋੜਾ ਥੋੜਾ।
ਬਹੁਤ ਵਧੀਆ ਜਵਾਬ ਦਿੱਤਾ ਡਾਕਟਰ ਸਾਹਿਬ ਤੁਸੀਂ। ਔਰ ਮੈਂ ਇੱਕ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਇੱਕ ਤੇ ਹੋਰ ਪੁੱਛੂੰਗਾ ਵੀ ਮਰਦਾਂ ਦੇ ਵਿੱਚ ਵੀ ਉਨਾ ਹੀ ਪਾਇਆ ਜਾਂਦਾ ਜਾਂ ਔਰਤਾਂ ਦੇ ਵਿੱਚ ਵੀ ਉਨਾ ਹੀ ਪਾਇਆ ਜਾਂਦਾ, ਇਹ ਇੱਕ ਵਾਰੀ ਜ਼ਰੂਰ ਦੱਸਿਓ ਤੁਸੀਂ।
ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਔਰਤਾਂ ਦੀ ਬਣਤਰ ਕਰਕੇ ਇਹ ਔਰਤਾਂ 'ਚ ਜ਼ਿਆਦਾ ਪਾਇਆ ਜਾਂਦਾ ਹੈ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਔਰਤਾਂ ਬੱਚੇ ਪੈਦਾ ਕਰਦੀਆਂ ਤਾਂ ਇਸ ਕਰਕੇ ਉਹਨਾਂ ਦੇ ਦੋ ਜਾਂ ਚਾਰ ਬੱਚੇ ਪੈਦਾ ਹੋਏ ਹੁੰਦੇ ਹਨ, ਉਹਨਾਂ 'ਚ ਇਹ ਤਕਲੀਫ ਥੋੜੀ ਜ਼ਿਆਦਾ ਹੁੰਦੀ ਹੈ। ਲੇਕਿਨ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਮਰਦਾਂ 'ਚ ਨਹੀਂ ਹੁੰਦਾ, ਇਹ ਮਰਦਾਂ 'ਚ ਵੀ ਪਾਇਆ ਜਾਂਦਾ ਹੈ, ਪਰ ਰੀਜ਼ਨ ਉਹਦਾ ਕੁਝ ਹੋਰ ਹੋ ਸਕਦਾ।
ਹਾਂਜੀ, ਤੁਸੀਂ ਬਹੁਤ ਵਧੀਆ ਜਵਾਬ ਦਿੱਤਾ, ਪਰ ਇੱਥੇ ਇੱਕ ਸਵਾਲ ਪੈਦਾ ਹੋਇਆ ਵੀ ਮਰਦਾਂ ਦੇ ਵਿੱਚ ਵੀ ਪਾਇਆ ਜਾਂਦਾ ਇਹ ਚੀਜ਼, ਉਸ ਦੇ ਬਾਅਦ ਜ਼ਰੂਰ ਦੱਸੋ।
ਜੀ, ਮਰਦਾਂ 'ਚ ਵੀ ਇਹ ਪ੍ਰੋਬਲਮ ਪਾਈ ਜਾਂਦੀ ਹੈ, ਸਿਰਫ ਔਰਤਾਂ 'ਚ ਨਹੀਂ ਹੁੰਦੀ। ਮਰਦਾਂ 'ਚ ਗਦੂਦਾਂ ਦੀ ਪ੍ਰੋਬਲਮ ਕਰਕੇ ਜਿਹੜਾ ਬਾਰ-ਬਾਰ ਪਿਸ਼ਾਬ ਕਰਨ ਦੀ ਅਰਜ ਹੁੰਦੀ ਹੈ, ਇਹਨੂੰ ਅਰਜ ਇਨਕੌਂਟੀਨੈਂਸ ਕਹਿੰਦੇ ਆ। ਇਹ ਜੋ ਬਾਰ-ਬਾਰ ਲੱਗਦਾ ਕਿ ਮੈਨੂੰ ਪਿਸ਼ਾਬ ਆ ਰਿਹਾ, ਮੈਨੂੰ ਪਿਸ਼ਾਬ ਆ ਰਿਹਾ, ਉਹ ਚੀਜ਼ ਵੀ ਇਸ ਚੀਜ਼ ਨੂੰ ਵਧਾਉਂਦੀ ਹੈ। ਯੂਰੀਨਰੀ ਇਨਕੌਂਟੀਨੈਂਸ ਮਰਦਾਂ 'ਚ ਵੀ ਪਾਇਆ ਜਾਂਦਾ ਹੈ ਜਦੋਂ ਉਹਨਾਂ ਦੇ ਗਦੂਦਾਂ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ
ਬਹੁਤ ਵਧੀਆ ਜਵਾਬ, ਜਾਣੀ ਕਿ ਤੁਸੀਂ ਗਦੂਦ ਮਤਲਬ ਪ੍ਰੋਸਟੇਟ, ਜਦੋਂ ਪ੍ਰੋਸਟੇਟ ਦਾ ਸਾਈਜ਼ ਵੱਡਾ ਹੋ ਜਾਂਦਾ ਤਾਂ ਮਰਦਾਂ 'ਚ ਵੀ ਇਹ ਪਾਇਆ ਜਾਂਦੀ ਹੈ ਚੀਜ਼। ਹੁਣ ਸਾਨੂੰ ਦੱਸੋ ਇਸ ਦਾ ਮੇਨ ਕਾਰਨ ਕੀ ਹੈ ਯੂਰੀਨਰੀ ਇਨਕੌਂਟੀਨੈਂਸ ਦਾ, ਪਿਸ਼ਾਬ ਲੀਕ ਹੋਣ ਦਾ ਕਾਰਨ ਕੀ?
ਹੈ। ਜੀ ਡਾਕਟਰ ਸਾਹਿਬ, ਇਸ ਚੀਜ਼ ਦੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਇਸ 'ਚ ਮਸਲ ਜਿਹੜੀਆਂ ਵੀਕ ਹੋ ਜਾਂਦੀਆਂ, ਬਟ ਹਰ ਇੱਕ 'ਚ ਇਹ ਪ੍ਰੋਬਲਮ ਨਹੀਂ ਹੁੰਦੀ। ਕਿਸੇ ਕਿਸੇ 'ਚ, ਜਿਸ ਤਰ੍ਹਾਂ ਆਪਾਂ ਮਰਦਾਂ 'ਚ ਗੱਲ ਕੀਤੀ ਕਿ ਪ੍ਰੋਸਟੇਟ ਦਾ ਸਾਈਜ਼ ਇਨਕਰੀਜ਼ ਹੋ ਜਾਂਦਾ, ਇਸ ਕਰਕੇ ਹੋ ਜਾਂਦੀ ਹੈ। ਔਰਤਾਂ 'ਚ ਮਸਲ ਦੀ ਵੀਕਨੈਸ ਹੋ ਜਾਂਦੀ ਹੈ ਇੱਕ ਉਮਰ ਤੋਂ ਬਾਅਦ, ਮੀਨੋਪੌਜ਼ ਇੱਕ ਰੀਜ਼ਨ ਹੈ ਇਹਦਾ, ਮਲਟੀਪਲ ਪ੍ਰੈਗਨੈਂਸੀਜ਼ ਜਿਸ 'ਚ ਮਸਲ ਵੀਕ ਹੋ ਜਾਣਾ ਰੀਜ਼ਨ ਹੈ, ਓਬੈਸਿਟੀ ਮਤਲਬ ਮੋਟਾਪਾ, ਇਹ ਵੀ ਇੱਕ ਰੀਜ਼ਨ ਹੈ ਜਦੋਂ ਮਸਲ ਵੀਕ ਹੋ ਜਾਂਦੀ ਹੈ। ਬੈਠ ਕੇ ਕੰਮ ਕਰਨਾ, ਜ਼ਿਆਦਾ ਖੜੇ ਹੋ ਕੇ ਕੰਮ ਨਾ ਕਰਨਾ, ਸਾਰਾ ਦਿਨ ਬੈਠ ਕੇ ਕੰਮ ਕਰਨਾ, ਇੱਕ ਵੀ ਇੱਕ ਬਹੁਤ ਵੱਡਾ ਰੀਜ਼ਨ ਹੈ।
ਹਾਂਜੀ
ਜੇ ਕਿਸੇ ਦੇ ਥੱਲੇ ਵਾਲੀ ਮਸਲਸ ਦੀ ਆਪਰੇਸ਼ਨ ਹੋਇਆ ਬਾਰ-ਬਾਰ, ਥੱਲੜਾ ਹਿੱਸਾ ਜਿਹੜਾ ਹੁੰਦਾ ਆਪਣੇ ਸਰੀਰ ਦਾ, ਉਹਦਾ ਅਗਰ ਬਾਰ-ਬਾਰ ਕੋਈ ਆਪਰੇਸ਼ਨ ਹੋਇਆ ਤਾਂ ਵੀ ਮਸਲ ਵੀਕ ਹੋ ਜਾਂਦੀ ਹੈ। ਕਈਆਂ ਨੂੰ ਬ੍ਰੇਨ ਦੀ ਕੁਝ ਐਸੀ ਇੰਜਰੀਜ਼ ਹੋ ਜਾਂਦੀਆਂ ਜਿਸ 'ਚ ਉਹਨਾਂ ਦਾ ਯੂਰਿਨ ਦਾ ਕੰਟਰੋਲ ਖਤਮ ਹੋ ਜਾਂਦਾ ਹੈ। ਪ੍ਰੋਬਲਮ ਇੰਨੀ ਵੱਧ ਜਾਂਦੀ ਹੈ ਕਿ ਉਹਨਾਂ ਨੂੰ ਹਮੇਸ਼ਾ ਡਾਈਪਰ ਲਗਾ ਕੇ ਰੱਖਣਾ ਪੈਂਦਾ। ਬਾਕੀ ਜੋ ਬਜ਼ੁਰਗ ਲੋਕ ਹੁੰਦੇ ਆ, ਜੋ ਬਹੁਤ ਬਜ਼ੁਰਗ ਹੋ ਚੁੱਕੇ ਹੈ, ਜੇ ਉਹਨਾਂ ਦੇ ਗੋਡਿਆਂ 'ਚ ਦਰਦ ਹੈ ਜਾਂ ਫਿਰ ਉਹਨਾਂ ਦੀ ਵੀਕਨੈਸ ਬਹੁਤ ਜ਼ਿਆਦਾ ਵੱਧ ਗਈ ਹੈ ਜਾਂ ਉਹਨਾਂ ਨੂੰ ਕਿ ਗਠੀਆ ਦੀ ਪ੍ਰੋਬਲਮ ਹੈ ਜਾਂ ਫਿਰ ਕਿਸੇ ਨੂੰ ਪੈਰਾਲਿਸਿਸ ਹੋਇਆ ਹੈ, ਬਜ਼ੁਰਗਾਂ 'ਚ ਇਹ ਪ੍ਰੋਬਲਮ ਜ਼ਿਆਦਾ ਮੰਨੀ ਜਾਂਦੀ ਹੈ, ਜਿਹਨੂੰ ਆਪਾਂ ਫੰਕਸ਼ਨਲ ਇਨਕੌਂਟੀਨੈਂਸ ਕਹਿੰਦੇ ਆ, ਜਿਨ੍ਹਾਂ ਨੂੰ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਂਦਾ ਔਰ ਉਹਨਾਂ ਦੀ ਵੀਕਨੈਸ ਬਹੁਤ ਜ਼ਿਆਦਾ ਹੈ, ਗੋਡਿਆਂ 'ਚ ਦਰਦ ਹੈ ਜਾਂ ਫਿਰ ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਹੈ, ਜਿਨ੍ਹਾਂ ਨੂੰ ਰਾਤ ਨੂੰ ਉੱਠਣਾ ਬਹੁਤ ਮੁਸ਼ਕਿਲ ਹੈ। ਆਪਾਂ ਇਹਨੂੰ ਕਹਿੰਦੇ ਆ ਫੰਕਸ਼ਨਲ ਇੰਪੇਅਰਮੈਂਟ, ਕਿ ਉਹਨਾਂ ਤੋਂ ਰਾਤ ਨੂੰ ਤੁਰਿਆ ਨਹੀਂ ਜਾਂਦਾ, ਉਹਨਾਂ ਤੋਂ ਇੱਕਦਮ ਬੈੱਡ ਤੋਂ ਉੱਠਿਆ ਨਹੀਂ ਜਾਂਦਾ, ਉਸ ਚੀਜ਼ ਕਰਕੇ ਵੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਹੈ। ਜਿਸ ਤਰ੍ਹਾਂ ਕਈਆਂ ਨੂੰ ਪੈਰਾਲਿਸਿਸ ਹੁੰਦਾ, ਕਈਆਂ ਦੇ ਫ੍ਰੈਕਚਰਸ ਹੋਏ ਹੁੰਦੇ ਜਾਂ ਫਿਰ ਉਹਨਾਂ ਦੇ ਗਠੀਏ ਦੀ ਪ੍ਰੋਬਲਮ ਹੁੰਦੀ ਹੈ, ਜਿਸ 'ਚ ਉਹ ਯੂਰਿਨ ਬਾਰ-ਬਾਰ ਜਿੰਨੀ ਦੇਰ 'ਚ ਉਹ ਟਾਇਲਟ ਤੱਕ ਪਹੁੰਚਦੇ ਆ ਉਹਨਾਂ ਦਾ ਪਿਸ਼ਾਬ ਲੀਕ ਹੋ ਜਾਂਦਾ ਹੈ। ਇਹ ਉਹਨਾਂ ਲਈ ਇੱਕ ਵੱਡੀ ਸਮੱਸਿਆ ਬਣ ਗਈ ਹੈ।
ਜੀ, ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਜਵਾਬ ਦਿੱਤਾ। ਇੱਕ ਸਭ ਤੋਂ ਮੇਨ ਜੋ ਸਵਾਲ ਆਪਾਂ ਤੋਂ ਪਹਿਲਾਂ ਵੀ ਪੁੱਛਿਆ ਜਾਂਦਾ, ਆਪਣੇ ਕਮੈਂਟਸ ਦੇ ਵਿੱਚ ਵੀ ਇਹ ਸਵਾਲ ਆਇਆ ਸੀ ਵੀ ਉਹ ਜਦੋਂ ਪਿਸ਼ਾਬ ਕਰਨ ਜਾਂਦੇ ਆ, ਪਿਸ਼ਾਬ ਵਾਲੀ ਸੀਟ ਤੇ ਬੈਠੇ ਰਹਿੰਦੇ ਨੇ, ਯੂਰਿਨ ਕਰਨ ਲਈ ਬੈਠ ਜਾਂਦੇ ਨੇ, ਪਰ ਯੂਰਿਨ ਆਉਂਦਾ ਹੀ ਨਹੀਂ, ਉਸ ਦਾ ਕੀ ਕਾਰਨ ਹੈ ਔਰ ਉਸ ਦਾ ਕੀ ਹੱਲ ਹੈ, ਜ਼ਰੂਰ ਦੱਸੋ।
ਜੀ ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਪੁੱਛ ਰਹੇ ਹੋ ਉਹਨੂੰ ਕਹਿੰਦੇ ਆ ਓਵਰਫਲੋ ਇਨਕੌਂਟੀਨੈਂਸ। ਇਹ ਕਈਆਂ ਨੂੰ ਬ੍ਰੇਨ ਦੀ ਪ੍ਰੋਬਲਮ ਕਰਕੇ ਵੀ ਹੋ ਜਾਂਦਾ ਹੈ ਜਾਂ ਫਿਰ ਕਿਸੇ ਨੂੰ ਕੋਈ ਬ੍ਰੇਨ ਦਾ ਉਹ ਸੈਂਟਰ ਆਪਣਾ ਖਰਾਬ ਹੋ ਜਾਏ ਜੋ ਆਪਣੇ ਯੂਰਿਨ ਨੂੰ ਕੰਟਰੋਲ ਕਰਕੇ ਰੱਖਦਾ ਹੈ, ਉਹਦੇ ਵਿੱਚ ਵੀ ਹੋ ਜਾਂਦਾ ਹੈ। ਬਜ਼ੁਰਗਾਂ 'ਚ ਜ਼ਿਆਦਾ ਪਾਇਆ ਜਾਂਦਾ ਹੈ ਕਿਉਂਕਿ ਬਜ਼ੁਰਗਾਂ 'ਚ ਇੱਕ ਐਨਸੈਫਲੋਪੈਥੀ ਹੁੰਦੀ ਹੈ ਜੋ ਉਮਰ ਦੇ ਹਿਸਾਬ ਨਾਲ ਬ੍ਰੇਨ ਦੇ ਸੈੱਲਸ ਜਿਹੜੇ ਆ ਆਪਣੇ ਵੀਕ ਹੋਣੇ ਸ਼ੁਰੂ ਹੋ ਜਾਂਦੇ। ਉਹ ਜਾ ਕੇ ਟਾਇਲਟ 'ਚ ਬੈਠੇ ਰਹਿੰਦੇ ਆ, ਉਹਨਾਂ ਨੂੰ ਲੱਗਦਾ ਹੈ ਕਿ ਪਿਸ਼ਾਬ ਆ ਰਿਹਾ ਹੈ ਬਟ ਪਿਸ਼ਾਬ ਆਉਂਦਾ ਨਹੀਂ ਹੈ। ਹਰ ਵਕਤ ਉਹਨਾਂ ਨੂੰ ਇੱਕ ਅਰਜ ਰਹਿੰਦੀ ਹੈ ਕਿ ਸਾਨੂੰ ਪਿਸ਼ਾਬ ਆ ਰਿਹਾ ਲੇਕਿਨ ਪਿਸ਼ਾਬ ਆਉਂਦਾ ਨਹੀਂ, ਪੂਰੀ ਤਰ੍ਹਾਂ ਪਿਸ਼ਾਬ ਨੂੰ ਉਹ ਕਰ ਨਹੀਂ ਪਾਉਂਦੇ। ਫਿਰ ਜਦੋਂ ਉਹ ਵਾਪਸ ਚਲੇ ਜਾਂਦੇ ਆ, ਹੌਲੀ ਹੌਲੀ ਤੁਰ ਕੇ ਜਦੋਂ ਵਾਪਸ ਆਉਂਦੇ ਆ, ਉੱਥੇ ਜਾ ਕੇ ਬੈਠਦੇ ਆ, ਉਹਨਾਂ ਨੂੰ ਫਿਰ ਇੱਦਾਂ ਲੱਗਦਾ ਹੈ ਕਿ ਉਹਨਾਂ ਨੂੰ ਪਿਸ਼ਾਬ ਆ ਰਿਹਾ। ਇੱਦਾਂ ਦੇ ਪੇਸ਼ੈਂਟਸ ਦਿਮਾਗੀ ਤੌਰ ਤੇ ਵੀਕ ਹੋ ਜਾਂਦੇ ਆ ਜਦੋਂ ਉਹਨਾਂ ਨੂੰ ਲੱਗਦਾ ਕਿ ਅਸੀਂ ਆਪਣਾ ਬਲੈਡਰ ਖਾਲੀ ਨਹੀਂ ਕਰ ਪਾ ਰਹੇ, ਬਾਰ-ਬਾਰ ਆਪਣਾ ਪਿਸ਼ਾਬ ਅਸੀਂ ਖਾਲੀ ਨਹੀਂ ਕਰ ਪਾ ਰਹੇ ਹਾਂ। ਉਹਨਾਂ ਦੇ ਕੱਪੜੇ ਵੀ ਕਦੇ-ਕਦੇ ਲੀਕ ਕਰਕੇ ਗਿੱਲੇ ਰਹਿੰਦੇ ਆ। ਇਸ ਕਰਕੇ ਪੇਸ਼ੈਂਟ ਨੂੰ ਹਰ ਵਕਤ ਇੱਕ ਸੋਸ਼ਲੀ ਮਤਲਬ ਉਹਨਾਂ ਨੂੰ ਬਾਹਰ ਆਉਣਾ ਜਾਣਾ ਔਖਾ ਲੱਗਦਾ, ਉਹ ਬਾਹਰ ਆਉਣਾ ਜਾਣਾ ਬੰਦ ਕਰ ਦਿੰਦੇ ਆ। ਇਹਦੇ ਕਰਕੇ ਉਹਨਾਂ ਨੂੰ ਕਈ ਵਾਰੀ ਡਿਪਰੈਸ਼ਨ ਵੀ ਹੋ ਜਾਂਦਾ।
ਜੀ, ਬਹੁਤ ਵਧੀਆ ਜਵਾਬ ਦਿੱਤਾ ਤੁਸੀਂ। ਇਸ ਦਾ ਯਾਨੀ ਕਿ ਕਾਰਨ ਤੁਸੀਂ ਦੱਸਿਆ ਵੀ ਕੋਈ ਵੀ ਬ੍ਰੇਨ ਦਾ ਕੋਈ ਹੋ ਸਕਦਾ ਔਰ ਮਾਸਪੇਸ਼ੀਆਂ ਵੀ ਕਮਜ਼ੋਰ ਹੋ ਸਕਦੀਆਂ ਨੇ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਵੀ ਇਸ ਦਾ ਹੱਲ ਕੀ ਹੈ, ਵੀ ਇਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਪਿਸ਼ਾਬ ਲੀਕ ਹੋਣ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਉਹਦੇ ਬਾਰੇ ਜ਼ਰੂਰ ਦੱਸਿਆ ਜਾਵੇ।
ਜੀ ਡਾਕਟਰ ਸਾਹਿਬ, ਇਹਦਾ ਮੇਨ ਜੋ ਹੱਲ ਹੈ ਉਹ ਹੈ ਐਕਸਰਸਾਈਜ਼ ਜਾਂ ਫਿਰ ਆਪਾਂ ਉਹਨੂੰ ਕਹਿ ਸਕਦੇ ਕਸਰਤ। ਕਸਰਤ ਉਸ ਮਸਲ ਦੀ ਕਰਨੀ ਜ਼ਰੂਰੀ ਹੈ ਜੋ ਮਸਲਸ ਆਪਣੀ ਵੀਕ ਹੋ ਚੁੱਕੀ ਹੈ।
ਜੀ।
ਆਪਣੇ ਪੈਂਤੀ ਮਸਲ ਇਕੱਠੀ ਹੋ ਕੇ ਜਦੋਂ ਇੱਕ ਸਫੇਅਰ ਬਣਾਉਂਦੀ ਹੈ, ਇਕੱਠੇ ਕੰਮ ਕਰਦੀ ਹੈ, ਤਾਂ ਆਪਣਾ ਬਲੈਡਰ ਦਾ ਕੰਟਰੋਲ ਹੁੰਦਾ ਔਰ ਉਹ ਜੋ ਕੰਟਰੋਲ ਹੈ ਉਹ ਲੂਜ਼ ਹੋ ਜਾਂਦਾ ਕਈ ਮਸਲ ਵੀਕ ਹੋਣ ਕਰਕੇ, ਜੋ ਕਿ ਆਪਣੀ ਪੈਲਵਿਕ ਫਲੋਰ ਮਸਲ ਕਹਿੰਦੇ ਆ, ਜਿਹੜੇ ਥੱਲੜੀ ਮਸਲਸ ਹੁੰਦੀਆਂ ਆਪਣੀ। ਉਹਨਾਂ ਨੂੰ ਸਟਰੋਂਗ ਬਣਾਉਣ ਲਈ, ਉਹਨਾਂ ਨੂੰ ਮਜ਼ਬੂਤ ਕਰਨ ਲਈ ਆਪਾਂ ਨੂੰ ਕਸਰਤ ਕਰਨੀ ਹੀ ਪੈਣੀ ਹੈ, ਜੋ ਕਿ ਡਾਕਟਰ ਸਾਹਿਬ ਤੁਹਾਨੂੰ ਹੁਣ ਦੱਸਣਗੇ।
ਜੀ।
ਦੂਸਰੇ ਨੰਬਰ ਤੇ ਗੱਲ ਕਰਨ ਲੱਗੇ ਹਾਂ ਕਿ ਆਪਣੇ ਪਾਣੀ ਦਾ ਪੀਣ ਦਾ ਇੱਕ ਕ੍ਰਾਈਟੇਰੀਆ ਬਣਾਉਣਾ ਪੈਂਦਾ ਕਿ ਪਾਣੀ ਆਪਾਂ ਕਿਸ ਵਕਤ ਜ਼ਿਆਦਾ ਪੀਣਾ ਹੈ, ਕਿਸ ਵਕਤ ਘੱਟ ਪੀਣਾ। ਜਿੱਦਾਂ ਜਿੱਦਾਂ ਸ਼ਾਮ ਹੁੰਦੀ ਜਾਊਗੀ ਪਾਣੀ ਦੀ ਮਾਤਰਾ ਤੁਸੀਂ ਘੱਟ ਕਰਨੀ ਹੈ ਤਾਂ ਕਿ ਰਾਤ ਨੂੰ ਤੁਹਾਨੂੰ ਪੈਣ ਸਮੇਂ ਬਾਰ-ਬਾਰ ਪਿਸ਼ਾਬ ਨਾ ਆਏ ਔਰ ਤੁਸੀਂ ਡਿਸਟਰਬ ਨਾ ਹੋ। ਸਵੇਰੇ ਤੁਸੀਂ ਪਾਣੀ ਵੱਧ ਪੀਓ ਤੇ ਤੁਸੀਂ ਤੁਰਦੇ ਫਿਰਦੇ ਰਹੋ ਔਰ ਜਦ ਵੀ ਤੁਹਾਨੂੰ ਯੂਰਿਨ ਪਾਸ ਕਰਨ ਦਾ ਦਿਲ ਕਰੇ ਉਦੋਂ ਤੁਸੀਂ ਪਾਸ ਕਰ ਸਕਦੇ। ਤੀਸਰੇ ਨੰਬਰ ਤੇ ਗੱਲ ਕਰਦੇ ਹਾਂ ਕਿ ਤੁਸੀਂ ਆਪਣੇ ਰੂਮ ਨੂੰ ਟਾਇਲਟ ਦੇ ਅਕੋਰਡਿੰਗ ਹੀ ਸ਼ਿਫਟ ਕਰ ਲਓ। ਟਾਇਲਟ ਦੇ ਕੋਲ ਹੀ ਤੁਹਾਡਾ ਕਮਰਾ ਹੋਣਾ ਚਾਹੀਦਾ ਤਾਂ ਕਿ ਤੁਸੀਂ ਜਲਦੀ ਟਾਇਲਟ ਤੱਕ ਪਹੁੰਚ ਸਕੋ। ਜੇ ਤੁਸੀਂ ਟਾਇਲਟ ਤੱਕ ਪਹੁੰਚਣ 'ਚ ਤੁਹਾਨੂੰ ਤਕਲੀਫ ਹੁੰਦੀ ਹੈ ਤਾਂ ਤੁਸੀਂ ਟਾਇਲਟ ਸੀਟਸ ਵੀ ਆਪਣੇ ਬੈੱਡ ਦੇ ਨਾਲ ਅਰੇਂਜ ਕਰ ਸਕਦੇ ਹੋ, ਉਹਨੂੰ ਰੱਖ ਸਕਦੇ ਹੋ ਤਾਂ ਕਿ ਤੁਹਾਨੂੰ ਯੂਰਿਨ ਕਰਨ 'ਚ ਪ੍ਰੋਬਲਮ ਨਾ ਆਏ।
ਕਿਸੇ ਵੀ ਤਰ੍ਹਾਂ ਦਾ ਵਾਕਰ ਜਾਂ ਸਟਿਕ ਰੱਖਣ ਨਾਲ ਤੁਹਾਨੂੰ ਹੈਲਪ ਮਿਲੇਗੀ ਆਪਣੇ ਟਾਇਲਟ ਤੱਕ ਆਸਾਨੀ ਨਾਲ ਪਹੁੰਚਣ ਲਈ। ਇਸ 'ਚ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਤੁਹਾਡੇ ਇਨਫੈਕਸ਼ਨ ਨਾ ਹੋਏ। ਜੇ ਤੁਹਾਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਬਹੁਤ ਦੇਰ ਤੋਂ ਚੱਲ ਰਹੀ ਹੈ, ਤੁਸੀਂ ਇਨਫੈਕਸ਼ਨ ਦਾ ਖਾਸ ਧਿਆਨ ਰੱਖੋ ਕਿ ਤੁਸੀਂ ਆਪਣੇ ਕੱਪੜਿਆਂ ਨੂੰ ਹਾਈਜੀਨ ਰੱਖੋ, ਤੁਸੀਂ ਆਪਣੇ ਕੱਪੜਿਆਂ ਨੂੰ ਸਾਫ਼ ਸੁਥਰਾ ਰੱਖੋ, ਧੋਇਆ ਹੋਇਆ ਰੱਖੋ। ਜੇ ਤੁਹਾਨੂੰ ਤਕਲੀਫ ਬਹੁਤ ਜ਼ਿਆਦਾ ਹੋ ਰਹੀ ਹੈ ਤਾਂ ਤੁਸੀਂ ਡਾਈਪਰ ਦਾ ਇਸਤੇਮਾਲ ਵੀ ਕਰ ਸਕਦੇ ਹੋ।
ਕਸਰਤਾਂ ਦੀ ਗੱਲ ਕਰਨ ਲੱਗੇ ਆ, ਦੋਨੇ ਹੱਥ ਆਪਾਂ ਢਿੱਡ ਦੇ ਆਪਦੇ ਇਸ ਜਗ੍ਹਾ ਰੱਖ ਲੈਣੇ ਆ। ਦੇਖੋ ਧਿਆਨ ਨਾਲ, ਇਸ ਜਗ੍ਹਾ ਤੇ ਆਪਣੇ ਹੱਥ ਰੱਖ ਲੈਣੇ ਆ ਔਰ ਆਪਾਂ ਇੱਥੇ ਢਿੱਡ ਨੂੰ ਅੰਦਰ ਨੂੰ ਖਿੱਚਾਂਗੇ ਔਰ ਫੂਕ ਮਾਰ ਕੇ ਆਪਾਂ ਸਾਹ ਲਵਾਂਗੇ। ਬਰੀਥਿੰਗ ਐਕਸਰਸਾਈਜ਼ ਕਰਨੀ ਆ। ਉੱਪਰਲਾ ਪਾਰਟ ਡਾਇਫਰਾਮੈਟਿਕ ਬਰੀਥਿੰਗ, ਥੱਲੇ ਵਾਲਾ ਪਾਰਟ, ਉੱਪਰਲਾ ਪਾਰਟ ਡਾਇਫਰਾਮੈਟਿਕ ਮਸਲਸ ਕੰਟਰੋਲ ਕਰਦੇ ਆ, ਥੱਲੇ ਵਾਲਾ ਪੈਲਵਿਕ ਫਲੋਰ ਮਸਲ ਕੰਟਰੋਲ ਕਰਦੇ ਆ। ਸੋ ਆਪਾਂ ਕੀ ਕਰਾਂਗੇ, ਦੋਨੇ ਹੱਥ ਢਿੱਡ ਦੇ ਇੱਥੇ ਰੱਖ ਲਾਂਗੇ। ਇਹ ਦੇਖੋ, ਇਹ ਪਿਸ਼ਾਬ ਵਾਲਾ ਪਾਰਟ ਹੋ ਗਿਆ, ਉਸ ਤੋਂ ਥੋੜੇ ਜਿਹਾ ਉੱਪਰ ਲੋਅਰ ਢਿੱਡ ਤੇ, ਥੱਲੇ ਵਾਲੇ ਢਿੱਡ ਤੇ ਰੱਖਾਂਗੇ ਹੱਥ ਇਦਾਂ ਔਰ ਢਿੱਡ ਨੂੰ ਅੰਦਰ ਨੂੰ ਖਿੱਚ ਦੇਣਾ ਔਰ ਇੱਥੇ ਆਪਾਂ ਲੰਬਾ ਸਾਹ ਲੈਣਾ ਔਰ ਫੂਕ ਮਾਰ ਕੇ ਛੱਡਾਂਗੇ, ਫੇਰ ਲਵਾਂਗੇ, ਫੇਰ ਲਵਾਂਗੇ। ਇਸ ਤਰ੍ਹਾਂ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਤਿੰਨ ਸੈੱਟ ਲਾਉਣੀ ਹੋਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ, ਜਿਹੜੇ ਆਪਣੇ ਆਹ ਨੇ, ਆਪਣੇ ਹਿਪਸ ਨੇ, ਆਪਣੇ ਚੂਲੇ ਨੇ, ਇਹਨਾਂ ਨੂੰ ਆਪਾਂ ਮਸਲਸ ਨੂੰ ਅੰਦਰ ਨੂੰ ਖਿੱਚ ਦੇਣਾ, ਇਦਾਂ ਕਰਕੇ, ਇਦਾਂ ਕਰਕੇ ਟਾਈਟ ਕਰ ਦੇਣਾ ਔਰ ਆਪਾਂ ਦੋਨੇ ਹੱਥ ਇੱਥੇ ਰੱਖਣੇ ਆ ਔਰ ਲੱਕ ਵੀ ਉੱਪਰ ਚੱਕਣਾ। ਦੇਖੋ, ਪਹਿਲਾਂ ਆਪਾਂ ਆਹ ਮਸਲ ਕੰਟਰੈਕਟ ਕੀਤੇ, ਆਪਣੇ ਹੱਥ ਇੱਥੇ ਆ ਔਰ ਲੱਕ ਉੱਪਰ ਚੱਕਿਆ, ਇੱਥੇ ਪੰਜ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਆਪਾਂ ਵਾਪਸ ਹੱਥ ਇੱਥੇ ਰੱਖੇ, ਇਹ ਵਾਲੇ ਪਾਰਟ ਕੰਟਰੈਕਟ ਕੀਤੇ ਔਰ ਲੱਕ ਉੱਪਰ ਚੱਕਿਆ, ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਆਪਾਂ ਵਾਪਸ ਇਹ ਵਾਲੇ ਮਸਲ ਕੰਟਰੈਕਟ ਕੀਤੇ, ਮਤਲਬ ਅੰਦਰ ਨੂੰ ਟਾਈਟ ਕਰ ਲੈਣੇ ਆ ਪੂਰੇ ਔਰ ਦੋਨੋਂ ਹੱਥ ਇੱਥੇ ਔਰ ਉੱਪਰ ਚੱਕਤਾ, ਇੱਥੇ ਆਪਾਂ ਹੋਲਡ ਕੀਤਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, then relax. ਇਸ ਦੇ ਆਪਾਂ ਦਸ ਸੈੱਟ ਲਾਉਣੇ ਆ ਔਰ ਇਸ ਨੂੰ ਵੀ ਤੁਸੀਂ ਤਿੰਨ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਦੋਨੇ ਪੈਰ ਜੋੜ ਲੈਣੇ ਆ। ਦੇਖੋ ਧਿਆਨ ਨਾਲ, ਪੈਰ ਜੋੜ ਲਏ ਔਰ ਆਪਾਂ ਹੱਥ ਸਿੱਧੇ ਆਪਣੇ ਇਸ ਜਗ੍ਹਾ ਤੇ ਜਿੱਥੇ ਆਪਣੇ ਢਿੱਡ ਹੈ ਔਰ ਬਟਰਫਲਾਈ, ਇੱਕ, ਦੋ, ਤਿੰਨ, ਗੋਡੇ ਜੋੜਨੇ ਚਾਹੀਦੇ ਆ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਤਰ੍ਹਾਂ ਤੁਸੀਂ ਬਟਰਫਲਾਈ ਦੇ ਵੀ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਇਹ ਕਸਰਤ ਬਹੁਤ ਵਧੀਆ ਕਸਰਤ ਆ। ਨਵੀਂ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਸ ਦੇ ਵਿੱਚ ਕੀ ਕਰੋਗੇ ਤੁਸੀਂ, ਦੋਨੋਂ ਆਪਣੇ ਜਿਹੜੇ ਪੈਰ ਆ ਇਦਾਂ ਜੋੜ ਲੈਣੇ ਆ ਔਰ ਹੱਥ ਇੱਥੇ ਰੱਖਾਂਗੇ ਔਰ ਬਟਰਫਲਾਈ ਕਰਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ।
Then relax. ਤੀਹ ਵਾਰੀ ਕਰਨਾ ਇਹ, ਇਸ ਦੇ ਵੀ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਬਟਰਫਲਾਈ ਐਕਸਰਸਾਈਜ਼। ਸੋ ਇਹ ਹੋ ਗਈਆਂ ਕਸਰਤਾਂ ਜਿਹੜੀਆਂ ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ। ਔਰ ਇੱਕ ਗੱਲ ਦਾ ਧਿਆਨ ਰੱਖਣਾ, ਤੁਸੀਂ ਇਸ ਦੇ ਨਾਲ ਨਾਲ ਤਿੰਨ ਤੋਂ ਚਾਰ ਕਿਲੋਮੀਟਰ ਸੈਰ ਕਰਨੀ ਆ। ਅਗਰ ਗੋਡੇ ਦੁਖਦੇ ਆ ਤਾਂ ਤੁਸੀਂ ਪੰਦਰਾਂ ਮਿੰਟ ਤੋਂ ਲੈ ਕੇ ਵੀਹ ਮਿੰਟ ਤੱਕ ਪੂਰੇ ਦਿਨ ਦੇ ਵਿੱਚ ਸਾਈਕਲ ਚਲਾਉਣਾ ਹੀ ਚਲਾਉਣਾ। ਸੋ ਇਹ ਸਨ ਕਸਰਤਾਂ। ਹੁਣ ਇੱਕ ਲਾਸਟ ਸੁਨੇਹਾ ਡਾਕਟਰ ਵਿਭਾ ਸਰਾਂ ਤੁਹਾਨੂੰ ਦੇਣਗੇ, ਧਿਆਨ ਨਾਲ ਜ਼ਰੂਰ ਸੁਣਿਓ ਜੀ। ਹਾਂਜੀ ਡਾਕਟਰ ਸਾਹਿਬ।
ਜੀ ਜੀ ਡਾਕਟਰ ਸਾਹਿਬ, ਸੁਨੇਹਾ ਸਾਰਿਆਂ ਲਈ ਇਹੀ ਹੈ ਕਿ ਜੇ ਤੁਹਾਨੂੰ ਆਹ ਸਮੱਸਿਆ ਹਜੇ ਸ਼ੁਰੂ ਹੋਈ ਹੈ ਤੇ ਇਹਦੇ ਬਾਰੇ ਖੁੱਲ੍ਹ ਕੇ ਗੱਲ ਕਰੋ। ਇਹ ਇੱਕ ਪ੍ਰੋਬਲਮ ਜਿਹੜੀ ਵੱਧ ਸਕਦੀ ਹੈ, ਇਹਦੇ ਨਾਲ ਤੁਸੀਂ ਹੋਰ ਪ੍ਰੋਬਲਮਸ ਨਾਲ ਵੀ ਜੂਝ ਸਕਦੇ ਹੋ। ਇਸ ਕਰਕੇ ਤੁਹਾਨੂੰ ਇਸ ਬਾਰੇ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ ਔਰ ਤੁਸੀਂ ਆਸਾਨ ਕਸਰਤਾਂ ਜੇ ਹੁਣੇ ਸ਼ੁਰੂ ਕਰ ਦੋਗੇ ਤਾਂ ਤੁਸੀਂ ਇਸ ਪ੍ਰੋਬਲਮ ਤੋਂ ਬਾਹਰ ਆ ਸਕਦੇ ਹੋ। ਲੇਕਿਨ ਜੇ ਪ੍ਰੋਬਲਮ ਸੋਲਵ ਨਹੀਂ ਹੋ ਰਹੀ, ਤੁਸੀਂ ਆਪਣੇ ਇੱਕ ਯੂਰੋਲੋਜਿਸਟ ਨੂੰ ਜ਼ਰੂਰ ਦਿਖਾਓ, ਉਹਨਾਂ ਨੂੰ ਜ਼ਰੂਰ ਕੰਸਲਟ ਕਰੋ ਤਾਂ ਕਿ ਤੁਸੀਂ ਇਸ ਪ੍ਰੋਬਲਮ ਨੂੰ ਹੋਰ ਵਧਣ ਤੋਂ ਬਚਾ ਸਕੋਗੇ।
ਜੀ।
ਬਾਕੀ ਜੇ ਤੁਹਾਨੂੰ ਆਹ ਵੀਡੀਓਜ਼ ਵਧੀਆ ਲੱਗ ਰਹੀਆਂ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸ ਸਕਦੇ ਹੋ। ਜੇ ਤੁਹਾਨੂੰ ਕੋਈ ਕੁਐਸਚਨ ਪੁੱਛਣੇ ਆ ਸਾਡੇ ਤੋਂ ਤਾਂ ਵੀ ਤੁਸੀਂ ਦੱਸ ਸਕਦੇ ਹੋ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਲੇਕਿਨ ਤੁਸੀਂ ਕਿਸੇ ਨਾਲ ਗੱਲ ਨਹੀਂ ਕਰ ਪਾ ਰਹੇ ਤਾਂ ਤੁਸੀਂ ਸਾਡੇ ਨਾਲ ਕਮੈਂਟ ਬਾਕਸ 'ਚ ਇਹ ਪੁੱਛ ਸਕਦੇ ਹੋ। ਕੋਈ ਵੀ ਗੱਲ ਤੁਸੀਂ ਪੁੱਛ ਸਕਦੇ ਹੋ। ਤੁਸੀਂ ਚਾਹੁੰਦੇ ਹੋ ਕਿ ਅਸੀਂ ਕਿਸੇ ਹੋਰ ਟੌਪਿਕ ਤੇ ਵੀ ਵੀਡੀਓ ਬਣਾਈਏ ਤਾਂ ਅਸੀਂ ਉਸ ਟੌਪਿਕ ਤੇ ਵੀ ਵੀਡੀਓ ਜ਼ਰੂਰ ਬਣਾਵਾਂਗੇ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ ਮੇਰੀ ਵੀਡੀਓਜ਼ ਨੂੰ। Thank you so much.
ਸਤਿ ਸ਼੍ਰੀ ਅਕਾਲ ਜੀ, ਮਿਲਾਂਗੇ ਜਲਦ।